ਸੌ ਛੱਬੀ ਝੋਨਾ ਬੀਜਣ ਦਾ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਅੱਜ ਤੋਂ ਵੀਹਾਂ ਦਿਨਾਂ ਨੂੰ ਇਹ ਝੋਨਾ ਤੁਹਾਨੂੰ ਐਵੇਂ ਲੱਗੂਗਾ ਇਹ ਮਸ਼ੀਨ ਦਾ ਝੋਨਾ ਬੀਜਿਆ ਨਹੀਂ, ਇਹ ਜਿਹੜਾ ਕਿ ਆਪਣਾ ਲੇਬਰ ਦੁਆਰਾ ਤੇ ਜਿਹੜਾ ਇਹਦਾ ਗੈਪ ਹੈ ਜੀ, ਉੱਥੇ ਇਕੱਠੇ ਦਾਣੇ ਮਸ਼ੀਨ ਸੁੱਟੂਗੀ ਰੁਕ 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 ਕੇ। ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਜਿਹੜੇ ਤੌਰ ਤੇ ਜਿਹੜਾ ਥੋੜਾ ਜਿਹਾ ਝੋਨਾ ਲੱਗਿਆ ਸੀਗਾ, ਉਹਦਾ ਆਪਾਂ ਨੂੰ ਜਿੱਦਾਂ ਕਹਿ ਦਈਏ ਮਨ ਜਿਹਾ ਖੁਸ਼ ਹੋ ਗਿਆ, ਬਹੁਤ ਸੋਹਣਾ ਜਿਹੜਾ ਝੋਨੇ ਦਾ। ਹਾਂਜੀ ਵੀ ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਕੀ ਹਾਲ ਚਾਲ ਆ ਤੁਹਾਡੇ? ਤੇ ਝੋਨੇ ਦਾ ਸੀਜ਼ਨ ਆ ਜਿਹੜਾ ਜੋਰਾਂ ਤੇ ਚੱਲ ਰਿਹਾ ਜੀ। ਅੱਠ ਘੰਟੇ ਮਾਨ ਸਰਕਾਰ ਜਿਹੜੀ ਲਾਈਟ ਵੀ ਪ੍ਰੋਪਰ ਤਰੀਕੇ ਨਾਲ ਦੇ ਰਹੀ ਹੈ। ਤੇ ਆਹ ਪਰਸੋਂ ਵੀਡੀਓ ਪਾਈ ਸੀ ਤੇ ਬਹੁਤ ਵਧੀਆ ਜਿਹੜਾ ਤੁਸੀਂ ਉਹਦਾ ਉਹਨੂੰ ਪਿਆਰ ਦਿੱਤਾ ਹਨਾ, ਵੀ ਆਹ ਮੇਰਾ ਵਾਹਣ ਜਿਹੜਾ ਸਵਾ ਤਿੰਨ ਕਿੱਲੇ ਸੀ ਤੇ ਆਪਾਂ ਪਾਣੀ ਛੱਡਣ ਨੂੰ ਇਹਨੂੰ ਵੱਟਾਂ ਪਾ ਕੇ ਤੇ ਰਵਾਂ ਕਰ ਦਿੱਤਾ ਸੀ, ਪਰ ਮੌਕੇ ਤੇ ਅਚਾਨਕ ਜਿਹੜਾ ਮੂਡ ਬਣ ਗਿਆ ਪੀ ਆਰ ਇੱਕ ਸੌ ਛੱਬੀ ਝੋਨਾ ਬੀਜਣ ਦਾ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਅੱਜ ਤੋਂ ਵੀਹਾਂ ਦਿਨਾਂ ਨੂੰ ਇਹ ਝੋਨਾ ਤੁਹਾਨੂੰ ਐਵੇਂ ਲੱਗੂਗਾ ਇਹ ਮਸ਼ੀਨ ਦਾ ਝੋਨਾ ਬੀਜਿਆ ਨਹੀਂ, ਇਹ ਜਿਹੜਾ ਕਿ ਆਪਣਾ ਲੇਬਰ ਦੁਆਰਾ ਝੋਨਾ ਲਵਾਇਆ ਗਿਆ। ਅੱਠ ਇੰਚ ਦੇ ਜਿਹੜਾ ਇਹਦਾ ਗੈਪ ਹੈ ਜੀ, ਉੱਥੇ ਇਕੱਠੇ ਦਾਣੇ ਮਸ਼ੀਨ ਸੁੱਟੂਗੀ ਰੁਕ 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 ਕੇ। ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਜਿਹੜੇ ਸ਼ਾਰਟ ਚੱਲਦੇ ਰਹਿਣਗੇ ਨਾਲ ਨਾਲ। ਤੇ ਲਗਭਗ ਅਸੀਂ ਦਸ ਤੋਂ ਲੈ ਕੇ ਗਿਆਰਾਂ ਕਿਲੋ ਦੇ ਆਈਡੀਏ ਦੇ ਵਿੱਚ ਜਿਹੜਾ ਬੀਜ ਪੈ ਰਿਹਾ ਆ, ਤੁਸੀਂ ਦੇਖ ਸਕਦੇ ਹੋ। ਬਾਈਆਂ ਨੇ ਇਸ ਵਾਰ ਜਿਹੜੀ ਨਵੀਂ ਮਸ਼ੀਨ ਲਿਆਂਦੀ ਹੈ ਮੇਰੇ ਪਿੰਡ ਦੇ ਕਿਸਾਨ ਵੀਰਾਂ ਦੀ ਜਿਹੜੀ ਮਸ਼ੀਨ ਸੀ। ਪਹਿਲਾਂ ਆਪਾਂ ਇੱਕ ਟ੍ਰਾਇਲ ਦੇ ਤੌਰ ਤੇ ਜਿਹੜਾ ਥੋੜਾ ਜਿਹਾ ਝੋਨਾ ਲੱਗਿਆ ਸੀਗਾ, ਉਹਦਾ ਆਪਾਂ ਨੂੰ ਜਿੱਦਾਂ ਕਹਿ ਦਈਏ ਮਨ ਜਿਹਾ ਖੁਸ਼ ਹੋ ਗਿਆ, ਬਹੁਤ ਸੋਹਣਾ ਜਿਹੜਾ ਝੋਨੇ ਦਾ ਰਿਵਿਊ ਰਿਹਾ ਜੀ। ਤੇ ਬਾਰਾਂ ਤੇਰਾਂ ਦਿਨਾਂ ਦਾ ਜਿਹੜਾ ਬਾਸਮਤੀ ਝੋਨਾ ਹੋ ਗਿਆ ਤੇ ਉਹਦੇ ਵਿੱਚ ਕੋਈ ਵੀ ਫਾਲਤੂ ਨਦੀਨ ਨਹੀਂ ਉੱਗਿਆ। ਜਿਵੇਂ ਆਪਾਂ ਕਹਿ ਦਈਏ ਵੀ ਆਪਾਂ ਆਮ ਝੋਨੇ ਦੇ ਵਿੱਚ ਇੱਕ ਵਾਰੀ ਲੇਬਰ ਤੋਂ ਕੱਖ ਕਢਵਾਉਣੇ ਆ, ਓਨੇ ਕੁ ਕੱਖ ਜ਼ਰੂਰ ਹੁੰਦੇ ਆ ਜੀ, ਜਿਹਦੇ ਵਿੱਚ ਆਪਾਂ ਇੱਕ ਸਾਥੀ ਦੀ ਪੁੜੀ ਇੱਕ ਏਕੜ ਦੀ ਤੇ ਪੈਂਡੀ ਮੈਥਾਲੀਨ ਤੇ ਹੋਰ ਵੀ ਮਾਰਕੀਟ ਦੇ ਵਿੱਚ ਜਿਹੜੀਆਂ ਦਵਾਈਆਂ ਆ ਰਹੀਆਂ ਨੇ ਹਨਾ ਜੀ, ਉਹ ਆਪਾਂ ਪਾਣੀ ਜਿੱਦਾਂ ਬਿਜਾਈ ਵਾਲੇ ਝੋਨੇ ਦੇ ਵਿੱਚ ਛੱਡਾਂਗੇ ਤੇ ਨਾਲ ਦੀ ਨਾਲ ਜਿਹੜੀ ਉਹ ਦਵਾਈ ਪਾਉਣੀ ਆ। ਪਰ ਮਹਿਕਮਾ ਦਵਾਈ ਇਸ ਤਰ੍ਹਾਂ ਕਹਿੰਦਾ ਵੀ ਜਦੋਂ ਪਾਣੀ ਜ਼ਮੀਨ ਦੇ ਵਿੱਚੋਂ ਸੁੱਕਦਾ ਉਹਦਾ ਛਿੜਕਾਅ ਕਰਨਾ। ਪਰ ਕਈ ਕਿਸਾਨ ਵੀਰ ਜਿਵੇਂ ਆਪਾਂ ਆਮ ਝੋਨੇ ਦੇ ਵਿੱਚ ਦਵਾਈ ਪਾਉਣੇ ਆ, ਉਦਾਂ ਵੀ ਦਵਾਈ ਜਿਹੜੀ ਦੇ ਰਹੇ ਆ। ਤੇ ਸੋ ਇਹ ਜਿਹੜਾ ਤਰੀਕਾ ਬਹੁਤ ਵਧੀਆ, ਝਾੜ ਦੇ ਵਿੱਚ ਵੀ ਤੁਹਾਡਾ ਆਮ ਝੋਨੇ ਨਾਲੋਂ ਜਿਹੜਾ ਝਾੜ ਹੈ ਇਸ ਝੋਨੇ ਦਾ ਵੱਧ ਆਊਗਾ। ਜੇ ਤੁਸੀਂ ਨਹੀਂ ਵੀ ਬੀਜਿਆ ਤਾਂ ਕਿਰਪਾ ਕਰਕੇ ਥੋੜਾ ਕੋਈ ਟ੍ਰਾਇਲ ਦੇ ਤੌਰ ਤੇ ਚਾਰ ਕਨਾਲਾਂ ਜਾਂ ਕਿੱਲਾ ਇਸ ਵਾਰ ਜਿਹੜਾ ਰਕਬੇ ਹੇਠਾਂ ਜ਼ਰੂਰ ਲਿਆਓ। ਹੁਣ ਜਿਹੜਾ ਪੀ ਆਰ ਇੱਕ ਸੌ ਛੱਬੀ ਦਾ ਟਾਈਮ ਹੈ, ਬਾਸਮਤੀ ਦੀਆਂ ਜਿਹੜੀਆਂ ਸਾਰੀਆਂ ਕਿਸਮਾਂ ਦਾ ਜਿਹੜਾ ਟਾਈਮ ਚੱਲ ਰਿਹਾ ਤੇ ਬਹੁਤ ਸੋਹਣਾ ਝੋਨਾ ਜੀ। ਲਗਭਗ ਲਗਭਗ ਛੇਵੇਂ ਦਿਨ ਜਿਹੜਾ ਝੋਨਾ ਤੁਹਾਡਾ ਓਰਿਆਂ ਦੇ ਵਿੱਚੋਂ ਬਾਹਰ ਆ ਜਾਊਗਾ ਤੇ ਸੱਤਵੇਂ ਤੋਂ ਅੱਠਵੇਂ ਦਿਨ ਦੇ ਵਿੱਚ ਤੁਹਾਨੂੰ ਓਰਿਆਂ ਦੇ ਵਿੱਚ ਕਣਕ ਵਾਂਗੂ ਹਰੇਵਾਈ ਜਿਹੜੀ ਦਿਖਣੀ ਸ਼ੁਰੂ ਹੋ ਜਾਊਗੀ। ਉਸ ਤੋਂ ਬਾਅਦ ਜਿਹੜਾ ਦੂਸਰੇ ਪਾਣੀ ਤੇ ਝੋਨਾ ਉੱਗਿਆਉਣਾ ਜੀ, ਪਹਿਲਾ ਪਾਣੀ ਆਪਾਂ ਲਾ ਕੇ ਜਦੋਂ ਪੂਰੀਆਂ ਤੇੜਾਂ ਪਾਟ ਗਈਆਂ ਉਦੋਂ ਪਾਣੀ ਜਿਹੜਾ ਦੇਣਾ। ਉਸ ਤੋਂ ਬਾਅਦ ਜਿਹੜਾ ਪੱਚੀ ਦਿਨਾਂ ਤੋਂ ਬਾਅਦ ਇਹਦੀ ਖਾਦ ਖੁਰਾਕ ਜਿਹੜੀ ਆਪਾਂ ਸ਼ੁਰੂ ਕਰ ਦੇਣੀ ਹੈ ਪ੍ਰੋਪਰ ਤਰੀਕੇ ਨਾਲ। ਤੇ ਹੁਣ ਆਪਾਂ ਇੱਕ ਡਾਈ ਦਾ ਗੱਟਾ ਪਾਇਆ, ਕਈ ਕਿਸਾਨ ਵੀਰ ਸੁਪਰ ਵੀ ਪਾ ਰਹੇ ਆ, ਇੱਕ ਗੱਟਾ ਸੁਪਰ ਦਾ ਤੇ ਇੱਕ ਗੱਟਾ ਡੀਏਪੀ ਦਾ ਕੋਈ ਕੋਈ ਪਾ ਰਿਹਾ। ਚਾਹੇ ਡੀਏਪੀ ਪਾਓ ਚਾਹੇ ਸੁਪਰ ਪਾਓ, ਤੁਹਾਡੇ ਆਪਣੇ ਵਾਹਣ ਦੇ ਮੁਤਾਬਕ। ਤੇ ਦਸ ਤੋਂ ਗਿਆਰਾਂ ਕਿਲੋ ਤੱਕ ਬੀ ਪਾਇਆ ਵੀ ਰਿਹਾ, ਪਰ ਬਾਕੀ ਇਹ ਮਸ਼ੀਨ ਆਮ ਤੌਰ ਤੇ ਤਾਂ ਮਹਿਕਮਾ ਇਹੀ ਆਂਦਾ ਵੀ ਅੱਠ ਕਿਲੋ ਬੀ ਪਾਓ। ਤੁਸੀਂ ਦੇਖ ਸਕਦੇ ਹੋ ਵੀ ਅੱਠ ਇੰਚ ਹੀ ਇੰਨਾ ਬਣ ਗਿਆ। ਇੱਥੇ ਲੱਗ ਰਿਹਾ ਜੀ, ਇਹਨੇ ਰੁਕ ਰੁਕ ਕੇ ਰੁਕ ਰੁਕ ਕੇ, ਜਿਹੜੀ ਨਵੀਂ ਤਕਨੀਕ ਦੀ ਮਸ਼ੀਨ ਆਈ ਹੈ, ਰੁਕ ਰੁਕ ਕੇ ਜਿਹੜੇ ਚਾਰ ਪੰਜ ਆ ਬੀ ਸਿੱਟੂਗੀ। ਇਹ ਤੁਸੀਂ ਦੇਖੋ, ਜੇ ਬੀ ਪੰਜ ਬੀ ਛੇ ਸਿੱਟੇ ਆ, ਜੇ ਉਹਦੇ ਵਿੱਚੋਂ ਤੁਸੀਂ ਮੰਨ ਕੇ ਚੱਲੋ ਛੇ ਸੱਤ ਬੀ ਸਿੱਟੇ, ਤਿੰਨ ਮਿਸ ਨਿਕਲਦੇ ਆ ਤੇ ਦੂਸਰੇ ਤੱਕ ਸਕਸੈਸਫੁਲ ਆਣਾ ਜੀ। ਸੋ ਇਸ ਕਰਕੇ ਬਹੁਤ ਕਾਮਯਾਬ ਜਿਹੜੀ ਮਸ਼ੀਨ ਸਿੱਧ ਹੋ ਰਹੀ ਆ। ਪਰਮਲ ਝੋਨੇ ਵੀ ਬੀਜੇ ਗਏ ਸੀਗੇ, ਬਹੁਤ ਸੋਹਣਾ ਜਿਹੜਾ ਰਿਵਿਊ ਆ ਰਿਹਾ। ਆਪਣੀ ਬਾਸਮਤੀ ਲਗਭਗ ਇੱਕ ਇੱਕ ਉਂਗਲ ਜਿੱਡੀ ਹੋ ਗਈ ਆ। ਤੇ ਸੋ ਕਿਸਾਨ ਵੀਰੋ, ਵੀਡੀਓ ਕਰਿਓ ਸ਼ੇਅਰ ਤੇ ਨਵੀਂ ਤਕਨੀਕ ਜੀ ਨਾਲ ਜਿਹੜੀ ਖੇਤੀ ਕਰੋ ਤੇ ਖਰਚੇ ਤੋਂ ਬਚਤ ਕਰੋ, ਕਿਉਂਕਿ ਠੇਕੇ ਜ਼ਮੀਨਾਂ ਦੇ ਬਹੁਤ ਜ਼ਿਆਦਾ ਵੱਧ ਚੁੱਕੇ ਆ। ਜੇ ਆਪਾਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦੀ ਕਿਰਸ ਕਰਦੇ ਰਵਾਂਗੇ ਤਾਂ ਹੀ ਜਿਹੜੀ ਆਪਣੀ ਪਾਕਟ ਮਨੀ ਵਧੂਗੀ ਜੀ, ਤਾਂ ਹੀ ਆਪਾਂ ਨੂੰ ਜਿਹੜੀ ਠੇਕੇ ਵਾਲੇ ਵਾਹਣਾਂ ਦੇ ਵਿੱਚੋਂ ਆਮਦਨ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚਲਦੀ ਚਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਓ।